ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Bakhtaur Dhillon YouTube channel. ਮੈਂ ਪਰਮਿੰਦਰਜੀਤ ਸਿੰਘ, ਮੇਰੇ ਨਾਲ ਢਿੱਲੋਂ ਸਾਹਿਬ। ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਲੈ ਕੇ ਪ੍ਰੋਗਰਾਮ ਆਪਾਂ ਹਾਜ਼ਰ ਹੋਏ ਹਾਂ। ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਖਬਰਾਂ ਹੈਗੀਆਂ ਅੱਜ ਤਿੰਨ। ਢਿੱਲੋਂ ਸਾਹਿਬ, ਪਹਿਲੀ ਖਬਰ ਹੈਗੀ ਕਾਂਗਰਸ ਦਾ ਕਾਟੋ ਕਲੇਸ਼ ਤੇ ਦੂਜੀ ਖਬਰ ਡਾਕਟਰ ਰਵਜੋਤ ਕੌਰ ਨਾਲ ਜੁੜੀ ਹੋਈ ਹੈ, ਤੀਜੀ ਖਬਰ ਹੈਗੀ ਬੀਜੇਪੀ ਵਾਲੀ ਜੀ। ਢਿੱਲੋਂ ਸਾਹਿਬ, ਪਹਿਲੀ ਖਬਰ ਲੈਂਦੇ ਆਪਾਂ। ਪਹਿਲਾਂ ਬੁਲਾਉਣਾ ਜੀ ਫਤਿਹ ਮੈਂ ਤੁਹਾਨੂੰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਪਹਿਲੀ ਖਬਰ ਆਪਣੀ ਕਾਂਗਰਸ ਦਾ ਜਿਹੜਾ ਕਾਟੋ ਕਲੇਸ਼ ਹੈ ਜੀ, ਇਹਦਾ ਕੀ ਸਿੱਟਾ ਨਿਕਲੂਗਾ, ਉਹ ਸਾਡੇ ਜਿਹੜੇ ਦਰਸ਼ਕ ਹੈ ਜਾਂ ਜਿਹੜੇ ਸਰੋਤੇ ਆ, ਸਾਡੇ ਸੁਣਨ ਵਾਲੇ ਆ, ਸਾਨੂੰ ਚਾਹਣ ਵਾਲੇ ਆ, ਉਹਨਾਂ ਨੂੰ ਵਿਸਤਾਰਪੂਰਵਕ ਜਾਣਕਾਰੀ ਦਿਓ ਜੀ।
ਦੇਖੋ ਪ੍ਰਵਿੰਦਰ, ਜਿਹੜਾ ਕਾਂਗਰਸ ਪਾਰਟੀ ਦਾ ਕਾਟੋ ਕਲੇਸ਼ ਸ਼ੁਰੂ ਹੋਇਆ, ਇਹ ਹੋਇਆ ਬੀਬੀ ਡਾਕਟਰ ਨਵਜੋਤ ਕੌਰ ਸਿੱਧੂ ਤੋਂ।
ਸਿੱਧੂ ਤੋਂ, ਬਿਲਕੁਲ।
ਨਵਜੋਤ ਕੌਰ ਸਿੱਧੂ ਜਿਸ ਵੇਲੇ ਗਵਰਨਰ ਸਾਹਿਬ ਨੂੰ ਦੇਣ ਵਾਸਤੇ ਗਈ ਸੀ ਮੈਮੋਰੰਡਮ, ਉਸ ਵੇਲੇ ਉਹਨਾਂ ਨੇ ਕੁਝ ਗੱਲਾਂ ਕੀਤੀਆਂ ਸੀਗੀਆਂ ਪੱਤਰਕਾਰਾਂ ਨਾਲ, ਤੇ ਵਿੱਚੇ ਗੱਲ ਚੱਲਦਿਆਂ ਚੱਲਦਿਆਂ ਇਹ ਹੋ ਗਈ ਕਿ ਕੀ ਸਿੱਧੂ ਸਾਹਿਬ ਆਉਣਗੇ, ਪ੍ਰਧਾਨ ਬਣਨਗੇ, ਕੀ ਹੋਊਗਾ?
ਬਿਲਕੁਲ।
ਤਾਂ ਉਹਨਾਂ ਨੇ ਕਿਹਾ ਸਿੱਧੂ ਸਾਹਿਬ ਆਉਣ ਨੂੰ ਤਿਆਰ ਹੈ, ਕੋਈ ਐਸੀ ਗੱਲ ਨਹੀਂ, ਪਰ ਸਿੱਧੂ ਸਾਹਿਬ ਉਨੀ ਦੇਰ ਤੱਕ ਨਹੀਂ ਆਉਣਗੇ ਜਿੰਨੀ ਦੇਰ ਤੱਕ ਉਹਨਾਂ ਨੂੰ ਮੁੱਖ ਮੰਤਰੀ ਦੀ ਕਮਾਂਡ ਨਹੀਂ ਦਿੱਤੀ ਜਾਂਦੀ।
ਨਹੀਂ ਦਿੱਤੀ।
ਭਾਵ ਇਹ ਕਿ ਉਹਨਾਂ ਨੂੰ ਕੈਂਡੀਡੇਟ ਨਹੀਂ ਬਣਾਇਆ ਜਾਂਦਾ ਮੁੱਖ ਮੰਤਰੀ ਦਾ, ਕਾਂਗਰਸ ਪਾਰਟੀ ਆਉਣ ਕਰੇ ਕਿ ਤੁਹਾਨੂੰ ਅਸੀਂ ਮੁੱਖ ਮੰਤਰੀ ਬਣਾਵਾਂਗੇ ਤੇ ਉਹ ਆ ਜਾਣਗੇ।
ਆ ਜਾਣਗੇ।
ਨਾਲ ਉਹਨਾਂ ਨੇ ਕਿਹਾ ਵੀ ਅੱਜ ਕੱਲ੍ਹ ਜਿਹੜਾ ਹੈਗਾ ਕੰਮ ਬਹੁਤ ਮਹਿੰਗਾ ਹੈ, 500 ਕਰੋੜ ਰੁਪਏ ਦਾ ਸੂਟਕੇਸ ਚਾਹੀਦਾ ਹੈ। ਸਾਡੇ ਕੋਲ ਤਾਂ 500 ਕਰੋੜ ਰੁਪਈਆ ਹੈ ਨਹੀਂ।
ਹੈ ਨਹੀਂ।
ਇਹ ਉਹਨਾਂ ਨੇ ਕਹਿ ਦਿੱਤੀ ਗੱਲ ਤੇ ਉਹ ਫਿਰ ਚੱਲ ਪਈ ਗੱਲ ਕਿ ਜੀ ਕਾਂਗਰਸ ਪਾਰਟੀ ਦੇ ਵਿੱਚ ਤਾਂ ਮੁੱਖ ਮੰਤਰੀ ਬਣਨ ਵਾਸਤੇ 500 ਕਰੋੜ ਰੁਪਈਆ ਚਾਹੀਦਾ ਹੈ।
ਚਾਹੀਦਾ ਹੈ।
ਬਲਦੀ ਅੱਗ ਦੇ ਉੱਤੇ ਤੇਲ ਪਾਤਾ ਜਾਖੜ ਸਾਹਿਬ ਨੇ।
ਜਾਖੜ ਸਾਹਿਬ ਨੇ।
ਜਾਖੜ ਸਾਹਿਬ ਨੇ ਕਹਿਤਾ ਵੀ ਮੈਂ ਵੀ ਕੈਂਡੀਡੇਟ ਸੀਗਾ ਤੇ ਮੈਨੂੰ ਵੀ ਸੀ ਇਹ ਵੀ ਮੈਂ ਮੁੱਖ ਮੰਤਰੀ ਬਣੂੰਗਾ। ਵੈਸੇ ਆਪਾਂ ਨੂੰ ਪਤਾ ਕਿ ਜਦੋਂ ਜਾਖੜ ਸਾਹਿਬ ਦਾ ਨਾਂ ਆਇਆ, ਉਦੋਂ ਚਾਰ ਪੰਜ ਬੰਦਿਆਂ ਦੇ ਇਕੱਠੇ ਨਾਂ ਦਿੱਤੇ ਸੀ ਕਿ ਲੋਕਾਂ ਨੂੰ ਕਿਹਾ ਸੀ, ਐਮਐਲਏ ਨੂੰ ਕਿਹਾ ਸੀ ਤੁਸੀਂ ਵੋਟਾਂ ਪਾਈ ਜਾਓ।
ਆਇਆ,
ਦੇਖੋ, ਸਭ ਤੋਂ ਘੱਟ ਵੋਟਾਂ ਪਈਆਂ ਸੀ ਚੰਨੀ ਸਾਹਿਬ ਨੂੰ।
ਚੰਨੀ ਸਾਹਿਬ।
ਚੰਨੀ ਸਾਹਿਬ ਨੂੰ ਜਿਹੜੀਆਂ ਵੋਟਾਂ ਪਈਆਂ ਸੀ ਸਾਰੀਆਂ ਮੇਰੇ ਖਿਆਲ ਦੋ ਪਈਆਂ ਸੀ।
ਦੋ ਹੀ।
ਤੇ ਸਭ ਤੋਂ ਵੱਧ ਪਈਆਂ ਸੀ ਜਾਖੜ ਸਾਹਿਬ ਨੂੰ।
ਜਾਖੜ।
ਉਹ ਅਖੀਰ ਜਿਹੜੇ ਹੈਗੇ ਇਹ ਜੀ ਤੇ ਜਮਾ ਘਟਾਓ ਹੋਈ, ਜਿਹੜੀ ਕਾਂਗਰਸ ਪਾਰਟੀ ਦੀ ਇੱਕ ਬਦਕਿਸਮਤੀ ਹੈ ਕਿ ਇਹ ਨਹੀਂ ਦੇਖਦੇ ਬੰਦਾ ਲੀਡ ਕੌਣ ਕਰ ਸਕਦਾ ਹੈ, ਬੰਦੇ ਦਾ ਜਿਹੜਾ ਅਕਸ ਕਿਹੜੇ ਦਾ ਚੰਗਾ ਹੈ, ਕੀ ਕੁਛ ਹੈ, ਕਿਹੜਾ ਬੰਦਿਆਂ ਨੂੰ ਨਾਲ ਰੱਖ ਸਕਦਾ ਹੈ। ਉੱਥੇ ਹੁੰਦਾ ਜੀ ਮਤਲਬ ਜਿਹੜੀ ਹੈਗੀ ਜਾਤ ਪਾਤ ਦੇ ਆਧਾਰ ਦੇ ਉੱਤੇ ਕੈਲਕੂਲੇਸ਼ਨ ਕਰਨਾ ਸ਼ੁਰੂ ਕਰ ਦਿੰਦੇ। ਤੇ ਉਹਨਾਂ ਨੇ ਚੰਨੀ ਸਾਹਿਬ ਨੂੰ ਬਣਾਤਾ, ਜਾਖੜ ਸਾਹਿਬ ਰਹਿ ਗਏ। ਤੇ ਫਿਰ ਜਾਖੜ ਸਾਹਿਬ ਨੂੰ ਵੀ ਨਿਰਾਸ਼ ਹੋ ਕੇ ਕਾਂਗਰਸ ਪਾਰਟੀ ਛੱਡਣੀ ਪਈ।
ਛੱਡਣੀ ਪਈ।
ਠੀਕ ਹੈ, ਉਹ ਛੱਡ ਕੇ ਅੱਜ ਕੱਲ੍ਹ ਬੀਜੇਪੀ ਦੇ ਵਿੱਚ ਹੈ।
ਚਲੇ।
ਤੇ ਉਹ ਵੀ ਬੀਜੇਪੀ ਦੇ ਵਿੱਚ ਮੈਨੂੰ ਲੱਗਦਾ ਬਹੁਤਾ ਸੰਤੁਸ਼ਟ ਨਹੀਂ ਹੈ।
ਨਹੀਂ ਹੈ।
ਠੀਕ ਹੈ, ਕਈ ਵਾਰੀ ਬੀਜੇਪੀ ਦੇ ਨਾਲ ਵੀ ਉਹਨਾਂ ਦੇ ਮਤਭੇਦ ਆ ਜਾਂਦੇ, ਜਿਵੇਂ ਕੈਪਟਨ ਅਮਰਿੰਦਰ ਸਿੰਘ ਦੇ ਵੀ ਹੁਣ ਆਏ ਪਏ।
ਆਏ ਪਏ।
ਆਪਾਂ ਗੱਲ ਕਰਾਂਗੇ ਅੱਗੇ।
ਬਿਲਕੁਲ ਜੀ।
ਤਾਂ ਹੋਇਆ ਇਹ ਕਿ ਜਦੋਂ ਸਾਰਾ ਕੁਝ ਹੋ ਆ ਗਿਆ ਤਾਂ ਫਿਰ ਰਾਜਾ ਵੜਿੰਗ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਇਹਨਾਂ ਨੇ ਬੀਬੀ ਨੂੰ ਕਰਤਾ ਸਸਪੈਂਡ। ਇਮੀਡੀਏਟ ਨਾਲ ਦੀ ਨਾਲ ਹੀ ਜਿਹੜੇ ਹੈਗੇ ਆ ਇਹਨਾਂ ਨੇ ਉੱਪਰ ਭੇਜਤੀ ਆਪਦੀ ਕਾਰਵਾਈ। ਤੇ ਉਧਰੋਂ ਬੀਬੀ ਨੇ ਵੀ ਜਿਉਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰਾ ਖਿਆਲ ਕੋਈ ਚੈਨਲ ਛੱਡਿਆ ਹੀ ਨਹੀਂ ਹੋਣਾ।
ਹਾਂ, ਬਿਲਕੁਲ, ਧੂੜ ਪੱਟੀ।
ਇੰਟਰਵਿਊ ਨਹੀਂ ਕੀਤਾ ਉਹਨਾਂ ਨੇ। ਭ੍ਰਿਸ਼ਟਾਚਾਰ ਦੇ ਦੋਸ਼ ਲਾ, ਰਾਜਾ ਵੜਿੰਗ ਤੇ ਵੀ ਬੜਾ ਕੁਝ ਕਰਤਾ, ਸਾਰਾ ਕੁਝ ਕਰਤਾ। ਭ੍ਰਿਸ਼ਟਾਚਾਰ ਮੇਰੇ ਖਿਆਲ ਮਤਲਬ ਜਦੋਂ ਆਪਾਂ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਹਾਂ ਨਾ, ਕਾਂਗਰਸ ਨੂੰ ਕਰਨੀ ਨਹੀਂ ਚਾਹੀਦੀ ਇਹ ਗੱਲ, ਕਿਉਂਕਿ ਇਸ ਕਰਕੇ ਜੇ ਕੋਈ ਇਸ ਹਮਾਮ ਦੇ ਵਿੱਚ ਮਤਲਬ ਜਿਹੜਾ ਹੈਗਾ ਕੱਪੜੇ ਪਾ ਕੇ ਨਹਾਉਣ ਲੱਗ ਜੇ, ਫੇਰ ਤਾਂ ਉਹ ਤਾਂ ਕਰੇ ਨਾ ਵੀ ਮੇਰੇ ਕੋਲ ਤਾਂ, ਮੈਂ ਤਾਂ ਭਾਈ ਕੱਪੜੇ ਨਹੀਂ ਲਾਹੇ, ਹਮਾਮ ਦੇ ਵਿੱਚ ਵੜ ਕੇ ਵਾਸ਼ਰੂਮ ਬਣ ਕੇ ਮੈਂ ਤਾਂ ਸਨ ਕੱਪੜੇ ਨਹਾ ਲਏ।
ਨਹੀਂ ਕਰਨੀ ਚਾਹੀਦੀ, ਬਿਲਕੁਲ। ਜੀ। ਲੈ, ਬਿਲਕੁਲ ਬਿਲਕੁਲ ਜੀ।
ਪਰ ਜਿੱਥੇ ਸਾਰਿਆਂ ਤੇ ਇਲਜ਼ਾਮ ਲੱਗਦੇ, ਅੱਜ ਮੈਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ ਕਿਸੇ ਉਹਨਾਂ ਨੇ ਚੈਨਲ ਅਖਬਾਰੀ ਚੈਨਲ ਨਾਲ ਉਹਨਾਂ ਨੇ ਗੱਲ ਕੀਤੀ ਹੈ।
ਤੇ।
ਉੱਥੇ ਐਂਕਰ ਨੇ ਉਹਨਾਂ ਨੂੰ ਸਵਾਲ ਕੀਤਾ ਵੀ ਕਾਂਗਰਸ ਪਾਰਟੀ 'ਚ ਕੀ ਕੁਝ ਹੋ ਰਿਹਾ ਸੀ, ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਜਦੋਂ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ, ਆਪਣਾ ਮੁੱਖ ਮੰਤਰੀ ਸੀ, ਉਸ ਵੇਲੇ ਮੈਂ ਇੱਕ ਲਿਸਟ ਬਣਾਈ ਸੀ, ਹਾਈ ਕਮਾਂਡ ਨੂੰ ਭੇਜਤੀ ਸੀ ਵੀ ਇਹ ਸਾਡੇ ਕੋਲ ਕਰਪਟ ਬੰਦੇ ਇੰਨੇ ਹੈ। ਤੇ ਉਹ ਜਿਹੜੀ ਲੜਕੀ ਸੀਗੀ ਐਂਕਰ, ਉਹ ਕਹਿੰਦੀ ਫਿਰ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ? ਤੇ ਕੈਪਟਨ ਅਮਰਿੰਦਰ ਸਿੰਘ ਦਾ ਜਵਾਬ ਪਤਾ ਕੀ ਸੀ? ਉਹ ਕਹਿੰਦਾ ਮੈਂ ਸਰਕਾਰ ਚਲਾਉਣੀ ਸੀ।
ਅੱਛਾ ਜੀ।
ਸਰਕਾਰ ਹੀ ਟੁੱਟ ਜਾਂਦੀ।
ਟੁੱਟ ਜਾਂਦੀ।
ਇਹਦਾ ਮਤਲਬ ਇਹ ਹੈ ਕਿ ਇੱਕ ਅੱਧਾ ਹੀ ਬਚਿਆ ਹੋਣਾ ਕੋਈ, ਸ਼ਾਇਦ ਉਹ ਵੀ ਹੋਵੇ ਨਾ ਹੋਵੇ।
ਹੋਵੇ ਨਾ ਹੋਵੇ।
ਵੀ ਇਹ ਤਾਂ ਸਾਰੇ ਹੀ ਭ੍ਰਿਸ਼ਟ ਹੈਗੇ।
ਭ੍ਰਿਸ਼ਟ ਹੈ।
ਜੇ ਇੰਨੀ ਮਤਲਬ ਭ੍ਰਿਸ਼ਟਾਚਾਰ ਦੇ ਵਿੱਚ ਸਾਡੀ ਪੋਲਿਟਿਕਸ ਜਿਹੜੀ ਹੈਗੀ ਹੈ ਉਹ ਧਸੀ ਹੋਈ ਹੈ।
ਧਸੀ ਹੋਈ ਹੈ।
ਉਹ ਦਲਦਲ ਦੇ ਵਿੱਚ ਜਿਵੇਂ ਫਸੀ ਹੁੰਦੀ ਹੈ, ਹਾਲਤ ਇਹ ਹੁੰਦੀ ਹੈ ਵੀ ਜਦੋਂ ਇੱਕ ਪੈਰ ਚੱਕਦੇ ਆ, ਦੂਜਾ ਰੱਖਦੇ ਆ ਤੇ ਨਾਲ ਦੀ ਨਾਲ ਫਿਰ ਥੱਲੇ ਚਲੇ ਜਾਂਦੇ ਆ। ਉਦੋਂ ਫਿਰ ਇਹੋ ਜਿਹਾ ਕੁਛ ਹੀ ਹੁੰਦਾ ਹੁੰਦਾ। ਸੋ ਇੱਥੇ ਭ੍ਰਿਸ਼ਟਾਚਾਰ ਵਾਲੀ ਤਾਂ ਬੀਬੀ ਨੂੰ ਗੱਲ ਨਹੀਂ ਕਰਨੀ ਚਾਹੀਦੀ ਸੀ। ਮੰਨਿਆ ਕਿ ਤੁਹਾਡੇ ਪਤੀ ਦੇਵ ਨਵਜੋਤ ਸਿੰਘ ਸਿੱਧੂ ਦੇ ਉੱਤੇ ਕੋਈ ਇਲਜ਼ਾਮ ਨਹੀਂ ਲੱਗਦਾ। ਇਲਜ਼ਾਮ ਲਾਉਣ ਵਾਲੇ ਤਾਂ ਉਹਨਾਂ ਤੇ ਵੀ ਲਾਈ ਜਾਂਦੇ ਆ। ਪਰ ਉਹਨਾਂ ਤੇ ਇਲਜ਼ਾਮ ਲੱਗਦਾ ਨਹੀਂ, ਕੋਈ ਮੰਨਣ ਨੂੰ ਤਿਆਰ ਨਹੀਂ। ਪਰਸੈਪਸ਼ਨ ਇਹ ਬਣੀ ਹੈ ਕਿ ਮਿਸਟਰ ਨਵਜੋਤ ਸਿੰਘ ਸਿੱਧੂ ਇਮਾਨਦਾਰ ਹੈ।
ਇਮਾਨਦਾਰ।
ਲਓ ਜੀ, ਗੱਲ ਵਧਦਿਆਂ ਵਧਦਿਆਂ ਤੇ ਹੁਣ ਨਵਜੋਤ ਸਿੰਘ ਸਿੱਧੂ ਵੀ ਆ ਗਏ। ਨਵਜੋਤ ਸਿੰਘ ਸਿੱਧੂ ਜਦੋਂ ਘਰ ਆ ਕੇ ਗਏ ਆ ਨਾ, ਤੇ ਉਹਨਾਂ ਨੇ ਕੁਝ ਗੱਲਬਾਤ ਕੀਤੀ ਆਪਦੇ ਘਰ ਦੇ ਵਿੱਚ। ਉਸ ਤੋਂ ਬਾਅਦ ਨਾ ਤਾਂ ਨਵਜੋਤ ਸਿੰਘ ਸਿੱਧੂ ਤਾਂ ਪਹਿਲਾਂ ਹੀ ਨਹੀਂ ਬੋਲਿਆ ਸੀ।
ਬਿਲਕੁਲ ਜੀ।
ਉਹਨੇ ਹਾਲੇ ਤੱਕ ਮੂੰਹ ਨਹੀਂ ਖੋਲ੍ਹਿਆ। ਤੇ ਨਾਲ ਦੀ ਨਾਲ ਹੀ ਡਾਕਟਰ ਨਵਜੋਤ ਕੌਰ ਸਿੱਧੂ ਵੀ ਜਿਹੜੀ ਹੈਗੀ ਹੈ ਜੀ, ਬਿਲਕੁਲ ਚੁੱਪ ਕਰਕੇ ਬੈਠ ਦਿੱਲੀ ਦੇ ਵਿੱਚ ਅੱਜ ਕੱਲ੍ਹ ਬੜਾ ਕੁਝ ਹੋ ਰਿਹਾ ਹੈ।
ਸ਼ਾਂਤ ਹੋ ਗਏ।
ਕੱਲ੍ਹ ਦਿੱਲੀ ਦੇ ਵਿੱਚ ਕੁਝ ਤਸਵੀਰਾਂ ਆ ਰਹੀਆਂ ਸੀ, ਅੱਜ ਅਖਬਾਰਾਂ 'ਚ ਕੁਝ ਖਬਰ ਵੀ ਲੱਗੀ ਹੈ ਕਿ ਜੀ ਇਹਨਾਂ ਨੂੰ ਬੁਲਾ ਲਿਆ 19 ਤਾਰੀਖ ਨੂੰ ਪ੍ਰਿਯੰਕਾ ਗਾਂਧੀ ਦੇ, ਦੂਜਿਆਂ ਨੂੰ, ਆਪਣੇ ਨੂੰ ਨਵਜੋਤ ਸਿੰਘ ਸਿੱਧੂ ਨੂੰ। ਤੇ ਜੇ ਨਵਜੋਤ ਸਿੰਘ ਸਿੱਧੂ ਨੂੰ ਬੁਲਾਇਆ, ਹੋ ਸਕਦਾ ਵੀ ਉਹਨਾਂ ਦੀ ਵਾਈਫ ਵੀ ਜਾਵੇ। ਕਹਿੰਦੇ ਉਹਨਾਂ ਦੀ ਵਾਈਫ ਨੂੰ ਇੱਕ ਵੱਖਰੇ ਤੌਰ ਦੇ ਉੱਤੇ ਬੁਲਾਇਆ ਹੋਇਆ ਹਾਈ ਕਮਾਂਡ ਨੇ। ਜਦੋਂ ਇਹ ਗੱਲ ਆ ਗਈ ਸੀ ਤੇ ਇੱਕ ਅਖਬਾਰ ਦੇ ਵਿੱਚ ਖਬਰ ਇਹ ਲੱਗੀ ਕਿ ਇਸੇ ਸਮੇਂ ਦੌਰਾਨ ਕੱਲ੍ਹ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬਘੇਲ ਹੋਰਾਂ ਨਾਲ, ਜਿਹੜੇ ਇੰਚਾਰਜ ਆ ਪੰਜਾਬ ਦੇ, ਉਹਨਾਂ ਨਾਲ ਗੱਲਬਾਤ ਕੀਤੀ।
ਗੱਲਬਾਤ, ਠੀਕ ਹੈ ਜੀ।
ਉਹ ਕਹਿੰਦੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਮੈਂ ਅੱਜ ਕਿਸੇ ਚੈਨਲ ਤੇ ਸੁਣ ਰਿਹਾ ਸੀ ਕਿਸੇ ਸੱਜਣ ਨੂੰ, ਆਪਣੇ ਮਿੱਤਰ ਨੂੰ। ਉਹ ਕਹਿੰਦੇ ਸੀ ਮੈਂ ਗੱਲ ਕੀਤੀ, ਉਹ ਕਹਿੰਦਾ ਨਹੀਂ ਜੀ, ਉੱਥੇ ਤਾਂ ਵਿਆਹ ਸੀ, ਵਿਆਹ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਸੀ। ਸ਼ਾਇਦ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਹੈਗੇ ਆਪਣੇ ਐਮਪੀ ਸਾਹਿਬ, ਉਹਨਾਂ ਦੇ ਬੇਟੇ ਦਾ ਵਿਆਹ ਸੀਗਾ, ਕਹਿੰਦੇ ਉਹਦੇ ਵਿਆਹ ਦੇ ਵਿੱਚ ਅਸੀਂ ਇਕੱਠੇ ਹੋਏ ਸੀ, ਕੋਈ ਐਸੀ ਗੱਲ ਨਹੀਂ ਹੈ। ਲੇਕਿਨ ਉਸ ਵਿਆਹ ਦੇ ਵਿੱਚ ਜਿਹੜਾ ਗਾਇਬ ਸੀ ਉਹ ਨਵਜੋਤ ਸਿੰਘ ਸਿੱਧੂ ਸੀ, ਬਾਕੀ ਸਾਰੇ ਸੀਗੇ। ਤੇ ਧੜੇਬੰਦੀ ਜਿਉਂ ਦੀ ਤਿਉਂ ਕਾਇਮ।
ਕਾਇਮ।
ਤਸਵੀਰਾਂ ਜਿਹੜੀਆਂ ਖਿਚਾਈਆਂ ਵੀ ਗਈਆਂ ਵੀ ਆਹ ਰਾਜਾ ਗਰੁੱਪ, ਆਹ ਜਿਹੜਾ ਹੈਗਾ ਜੀ ਫਲਾਨਾ ਗਰੁੱਪ, ਆਹ ਆਸ਼ੂ ਗਰੁੱਪ ਜੀ, ਆਹ ਉਲਟ ਵਾਲਾ ਗਰੁੱਪ, ਆਹ ਹੱਕ ਵਾਲਾ ਗਰੁੱਪ, ਸਾਰਿਆਂ ਨੇ ਇਸ ਤਰ੍ਹਾਂ ਤਸਵੀਰਾਂ ਖਿਚਾਈਆਂ ਹੋਈਆਂ ਸੀ।
ਸਾਰੇ ਅਲੱਗ-ਅਲੱਗ।
ਮਤਲਬ ਹੈ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਭਾਵੇਂ ਆਰਜ਼ੀ ਤੌਰ ਤੇ ਜੰਗਬੰਦੀ ਹੋ ਚੁੱਕੀ ਹੈ, ਲੇਕਿਨ ਕਾਂਗਰਸ ਪਾਰਟੀ ਦੇ ਵਿੱਚ ਸਭ ਅੱਛਾ ਨਹੀਂ।
ਨਹੀਂ।
ਹੁਣ ਇਸ ਵੇਲੇ ਗੱਲ ਕਹਿੰਦੇ ਰਾਹੁਲ ਗਾਂਧੀ, ਸੌਰੀ, ਮੈਂ ਰਾਜੀਵ, ਰਾਹੁਲ ਗਾਂਧੀ ਕਹਿੰਦੇ ਇਸ ਗੱਲ ਤੋਂ ਬੜਾ ਖਫਾ ਹੈ।
ਖਫਾ ਹੈ।
ਹੁਣ ਕਿਉਂ ਖਫਾ ਹੈ, ਇਹਦਾ ਕਾਰਨ ਮੈਂ ਦੱਸਾਂ। ਕਾਂਗਰਸ ਪਾਰਟੀ ਦੀ ਜਦੋਂ ਵੀ ਮਤਲਬ ਜਿਹੜੀ ਹੈ ਮੁੜ ਸੁਰਜੀਤੀ ਹੋਈ ਹੈ, ਉਹ ਪੰਜਾਬ ਤੋਂ ਹੋਈ।
ਪੰਜਾਬ ਤੋਂ।
2002 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਬੜੇ ਲੰਬੇ ਸਮੇਂ ਬਾਅਦ ਕਾਂਗਰਸ ਪਾਰਟੀ ਦੀ, ਜਿਹਨੂੰ ਆਪਾਂ ਰੈਗੂਲਰ ਸਰਕਾਰ ਕਹਿੰਦੇ ਹਾਂ, ਜਿਹਨੂੰ ਕਹਿੰਦੇ ਆ ਲੋਕਾਂ ਦੀ ਚੁਣੀ ਹੋਈ ਸਰਕਾਰ, ਉਹ 2002 ਚ ਬਣੀ।
ਦੋ ਚ ਬਣੀ।
ਆਪਰੇਸ਼ਨ ਬਲੂ ਸਟਾਰ ਤੋਂ ਬਾਅਦ।
ਬਾਅਦ।
ਭਾਵੇਂ ਜਿਹੜੀ ਇੱਕ ਸਰਕਾਰ ਬਣ ਗਈ ਸੀ ਬੇਅੰਤ ਸਿੰਘ ਵਾਲੀ, ਪਰ ਉਹਨੂੰ ਲੋਕਾਂ ਦਾ ਜਿਹੜਾ ਹੈਗਾ ਸਮਰਥਨ ਨਹੀਂ ਸੀ।
ਬਿਲਕੁਲ ਜੀ।
ਠੀਕ ਹੈ, ਇਹ ਪੂਰੇ ਸਮਰਥਨ ਨਾਲ ਆ ਗਈ। ਇੱਥੋਂ ਕੰਮ ਸ਼ੁਰੂ ਹੋਇਆ ਤੇ ਕਾਂਗਰਸ ਪਾਰਟੀ ਜਿਹੜੀ ਹੈ ਪੁਰੇ ਦੀ ਵਾਂਗ ਵੱਧਦੀ ਵੱਧਦੀ ਗਈ ਤੇ 2014 4 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਅਗਵਾਈ ਦੇ ਵਿੱਚ ਸਰਕਾਰ ਬਣ ਗਈ ਤੇ ਉਹ ਸਰਕਾਰ ਰਹੀ 10 ਸਾਲ। ਠੀਕ ਹੈ, ਹੁਣ ਜਿਹੜੀ ਸਥਿਤੀ ਹੈ, ਕਾਂਗਰਸ ਪਾਰਟੀ ਦੇ ਚਾਂਸਸ ਬਹੁਤ ਹੈ ਪੰਜਾਬ ਦੇ ਵਿੱਚ, ਅਜੇ ਵੀ ਹੈਗੇ, ਇਹ ਨਹੀਂ ਵੀ ਨਹੀਂ ਹੈਗੇ।
ਨਹੀਂ।
ਕਿਉਂਕਿ ਆਮ ਆਦਮੀ ਪਾਰਟੀ ਰੂਲਿੰਗ ਪਾਰਟੀ ਹੈ, ਐਂਟੀ ਇਨਕੰਬੈਂਸੀ ਦੇ ਖਿਲਾਫ ਹੋਊਗੀ ਹੋਊਗੀ।
ਬਿਲਕੁਲ ਜੀ।
ਅਕਾਲੀ ਦਲ ਜਿਹੜਾ ਹੈਗਾ ਪਹਿਲਾਂ ਨਾਲੋਂ ਥੋੜਾ ਜਿਹਾ ਖਿਸਕਿਆ, ਅਗਾਂਹ ਹੋਇਆ।
ਜੀ।
ਕਾਂਗਰਸ ਪਾਰਟੀ ਨੇ ਸੱਤ ਪਾਰਲੀਮੈਂਟ ਦੀਆਂ ਸੀਟਾਂ ਲਈਆਂ ਸੀ, ਉਹ ਡਾਊਨ ਜਾ ਰਹੀ ਹੈ। ਉਹਨੂੰ ਤਾਂਹ ਚੱਕਣ ਵਾਲਾ ਕੋਈ ਹੈ ਨਹੀਂ। ਹੁਣ ਇਹ ਤਾਂਹ ਚੱਕੀ ਜਾ ਸਕਦੀ ਹੈ। ਤੇ ਅਗਲੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਉਹ ਇਹ ਹੈ ਕਿ ਜਦੋਂ ਇਹੋ ਜਿਹਾ ਭੰਬਲ ਭੂਸਾ ਜਿਹਾ ਪੈਦਾ ਹੋ ਜੇ ਵੀ ਕੌਣ ਵੱਡਾ, ਕੌਣ ਛੋਟਾ, ਕੌਣ ਲੀਡ ਕਰ ਸਕਦਾ, ਕੌਣ ਨਹੀਂ ਕਰ ਸਕਦਾ, ਉਸ ਵੇਲੇ ਬਹੁਤ ਕੁਝ ਹੋ ਜਾਂਦਾ ਹੈ।
ਜੀ।
ਬਹੁਤ ਕੁਝ ਹੁੰਦਾ, ਕੋਈ ਵੱਡਾ ਵੀ ਜਿਹੜਾ ਹੈਗਾ ਹੋ ਜਾਏ। ਹੁਣ ਮੈਂ ਤੁਹਾਨੂੰ ਦੱਸਦਾ, ਜਿਹੜੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਜੀ। ਕਦੇ ਕਿਸੇ ਨੇ ਸੋਚਿਆ ਸੀ ਰਾਤ ਨੂੰ ਆਪਦਾ ਪੈਗ ਸ਼ੈਗ ਲਾ ਕੇ ਕਪਤਾਨ ਸਾਹਿਬ ਸੌਂ ਗਏ, ਵੀ ਦਿਨ ਚੜ੍ਹਦੇ ਨੂੰ ਇਹ ਸੁਨੇਹਾ ਆ ਜਾਊਗਾ ਜੀ ਤੁਹਾਡੇ ਖਿਲਾਫ ਤਾਂ ਮਤਲਬ ਜਿਹੜਾ ਹੈਗਾ ਮਤਾ ਪਾਉਣ ਵਾਸਤੇ ਤੁਹਾਨੂੰ ਬਗੈਰ ਦੱਸੇ ਤੋਂ ਮੀਟਿੰਗ ਵੀ ਬੁਲਾ ਲਈ ਐਮਐਲਏ, ਹਾਈ ਕਮਾਂਡ ਨੇ ਬੁਲਾ ਲਈ।
ਸੌਂ ਗਏ,
ਤੇ ਉਹ ਮੀਟਿੰਗ ਹੋ ਗਈ ਤੇ ਮੀਟਿੰਗ ਦੇ ਵਿੱਚ ਤਾਂ ਕੈਪਟਨ ਸਾਹਿਬ ਦੇ ਹੱਕ 'ਚ ਖੜਨ ਵਾਲਾ ਹੈ ਹੀ ਕੋਈ ਨਹੀਂ ਸੀ।
ਕੋਈ ਨਹੀਂ।
ਉਹ ਕਹਿੰਦੇ ਜੀ ਲੈ ਲਓ ਅਸਤੀਫਾ, ਲਾਹ ਦਿਓ, ਲਾਹ ਦਿਓ।
ਜੀ।
ਉਹਨਾਂ ਨੇ ਲਾਹੁਣ ਵਾਲੀ ਗੱਲ ਕਰ ਲਈ ਤੇ ਕਪਤਾਨ ਸਾਹਿਬ ਅਸਤੀਫਾ ਦੇ ਆਏ।
ਜੀ।
ਮੈਂ ਬੜੀ ਬਰੀਕੀ ਨਾਲ ਉਸ ਵੇਲੇ ਵੀ ਦੇਖਿਆ ਤੇ ਮੈਂ ਅੱਜ ਵੀ ਦੇਖਿਆ।
ਅੱਜ ਵੀ।
ਮੈਂ ਬਹੁਤ ਹੁਣ ਜਿਹੜੀ ਹੈ ਨਾ ਵੱਡੀ ਗੱਲ ਕਰ ਰਿਹਾ।
ਜੀ।
ਉਦੋਂ ਮੈਂ ਬਹੁਤ ਬਰੀਕੀ ਨਾਲ ਦੇਖਿਆ ਕਿ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਮੋਢਿਆਂ ਤੇ ਸੀ, ਜਿਹੜੇ ਉਹਨਾਂ ਦੀ ਗੋਦੀ ਚੱਕੇ ਸੀ, ਜਿਹੜੇ ਉਹਨਾਂ ਦੇ ਸੱਜੇ ਖੱਬੇ ਬਹਿੰਦੇ ਸੀ, ਸਭ ਤੋਂ ਪਹਿਲਾਂ ਬਗਾਵਤ ਉਹਨਾਂ ਨੇ ਕੀਤੀ ਸੀ।
ਜੀ। ਬਹਿੰਦੇ ਸੀ, ਅੱਛਾ ਜੀ।
ਜਿਹੜੇ ਉਹਨਾਂ ਦੇ ਦਫ਼ਤਰ ਨੂੰ ਕੰਟਰੋਲ ਕਰਦੇ ਸੀ, ਜਿਹੜੇ ਉਹਨਾਂ ਦੇ ਪਰਿਵਾਰਕ ਮਾਮਲਿਆਂ ਨੂੰ ਕੰਟਰੋਲ ਕਰਦੇ ਸੀ, ਜਿਹੜਿਆਂ ਨੇ ਉਹਨਾਂ ਦੇ ਫੰਡਾਂ ਨੂੰ ਮੈਨੇਜ ਕੀਤਾ ਹੋਇਆ ਸੀ।
ਅੱਛਾ ਜੀ। ਦੇਖਦੇ ਸੀ, ਅੱਛਾ ਜੀ।
ਮੈਂ ਅੱਜ ਤੁਹਾਨੂੰ ਦੱਸਣ ਲੱਗਿਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਇਹਨਾਂ ਨੇ 3500 ਤੋਂ ਲੈ ਕੇ 4000 ਕਰੋੜ ਰੁਪਏ ਤੱਕ ਦਾ ਇੱਕ ਫੰਡ ਇਕੱਠਾ ਕੀਤਾ ਹੋਇਆ ਸੀ।
ਅੱਛਾ ਜੀ।
ਵੀ ਇਹ ਫੰਡ ਆਪਾਂ ਚੋਣਾਂ 'ਚ ਇਸਤੇਮਾਲ ਕਰਾਂਗੇ।
ਜੀ।
ਉਹ ਕਿਤੇ ਹੋਰ ਹੀ ਰਹਿ ਗਿਆ।
ਹੋਰ ਹੀ ਰਹਿ ਗਿਆ।
ਉਹ ਜਿਨ੍ਹਾਂ ਦੇ ਕੋਲੇ ਸੀ ਉਹਨਾਂ ਨੇ ਰੱਖ ਲਿਆ ਕੁਛ, ਇੱਕੋ ਮਤਲਬ ਦਿੱਲੀ ਦੇ ਵਿੱਚੋਂ ਲਾਇਆ ਸੀ ਬੰਦਾ, ਇੱਥੇ ਇੰਚਾਰਜ ਲਾਇਆ ਸੀ, ਉਹ ਲੈ ਲੂ ਗਿਆ, ਸਾਰਾ ਕੁਝ ਹੋ ਗਿਆ। ਹੁਣ ਇਸ ਵੇਲੇ ਜਿਹੜੀ ਹੈਗੀ ਜਿਵੇਂ ਭੱਬਲ ਭੂਸੇ ਵਾਲੀ ਸਥਿਤੀ ਬਣੀ ਹੈ, ਮੈਨੂੰ ਇਹ ਦੱਸੋ ਕਿ ਇਸ ਵੇਲੇ ਕੀ ਪ੍ਰਤਾਪ ਸਿੰਘ ਬਾਜਵਾ ਮੁੱਖ ਮੰਤਰੀ ਦੇ ਕੈਂਡੀਡੇਟ ਆ, ਉਹ ਸਾਰੀ ਕਾਂਗਰਸ ਨੂੰ ਨਾਲ ਲੈ ਕੇ ਚੱਲ ਸਕਦੇ?
ਨਹੀਂ ਜੀ।
ਕੀ ਸੁਖਜਿੰਦਰ ਸਿੰਘ ਰੰਧਾਵਾ ਲੈ ਕੇ ਚੱਲ ਸਕਦੇ ਆ ਸਾਰਿਆਂ ਨੂੰ?
ਬਿਲਕੁਲ ਵੀ ਨਹੀਂ।
ਕੀ ਰਾਜਾ ਵੜਿੰਗ ਹੁਣ ਸਾਰਿਆਂ ਨੂੰ ਆਪਣੇ ਪ੍ਰਾਂਤ ਦੇ ਰੱਖ ਲੈਣਗੇ?
ਖਿੰਡ ਗਏ, ਖਿੰਡ ਗਏ ਜੀ।
ਜੇ ਖਿੰਡ ਗਏ ਤਾਂ ਫਿਰ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਇਹ ਦੱਸੋ ਕਿ ਫਿਰ ਰਾਹੁਲ ਗਾਂਧੀ ਨੇ ਜੇ ਉਹਨੇ ਜੇ ਦੁਬਾਰਾ ਦੇਖਣਾ ਕਿ ਕਾਂਗਰਸ ਪਾਰਟੀ ਦੇ ਮਤਲਬ ਜਿਹੜੇ ਹੈਗੇ ਇੱਕ ਤੋਂ ਇੱਕ, ਇੱਕ ਤੋਂ ਵੱਧ ਹਾਰਾਂ ਉਹਨਾਂ ਦੇ ਪੱਲੇ ਪੈ ਰਹੀਆਂ।
ਜੀ।
ਇੱਕ ਹਾਰ ਉਹਨਾਂ ਦੇ ਕੋਲੇ ਜਿਹੜੀ ਲੱਗਦਾ ਸੀ ਕਿ ਬਿਹਾਰ ਦੇ ਵਿੱਚ ਚੰਗਾ ਪਰਫਾਰਮ ਕਰਨਗੇ, ਉੱਥੇ ਹਾਰ ਉਹਨਾਂ ਦੇ ਪੈ ਗਈ।
ਬਿਲਕੁਲ ਜੀ।
ਉਹ ਉਹਨਾਂ ਦੇ ਪੈ ਗਈ ਤੇ ਬਿਹਾਰ ਦੇ ਵਿੱਚ ਤਾਂ ਪੂਰੀ ਆਸ ਸੀ ਵੀ ਆਪਾਂ ਜਿੱਤਾਂਗੇ।
100%
ਉੱਥੇ SIR ਦਾ ਵੀ ਅਸਰ ਹੈ, ਉੱਥੇ ਬਹੁਤ ਕੁਛ ਹੈ, ਉੱਥੇ ਚੋਣ ਕਮਿਸ਼ਨ ਦੀ ਵੀ ਗੜਬੜ ਹੈ।
ਲੇਕਿਨ ਜੋ ਕੁਝ ਬਿਹਾਰ 'ਚ ਹੋ ਗਿਆ, ਪੰਜਾਬ 'ਚ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਐਡੇ ਕੁ ਗੈਰਤਮੰਦ ਹੈਗੇ ਕਿ ਇਹ ਛੇਤੀ ਕਿਤੇ ਧੱਕਾ ਧੁੰਮਾ ਉਸ ਲੈਵਲ ਦਾ ਨਹੀਂ ਹੋਣ ਔਰ ਪੰਜਾਬ ਦੇ ਲੋਕ ਜਦੋਂ ਵੋਟ ਪਾਉਂਦੇ ਆ ਨਾ, ਇਹ ਜਿਹੜਾ ਇਹਨਾਂ ਨੂੰ ਚੰਗਾ ਲੱਗੇ, ਫਿਰ ਇਹ ਇੱਕਦਮ ਉਸੇ ਪਾਸੇ ਨੂੰ ਉਲਟ ਜਾਂਦੇ ਆ।
ਨਹੀਂ ਹੋਣ ਦਿੰਦੇ। ਬਿਲਕੁਲ।
ਇਹਨਾਂ ਹਾਲਾਤਾਂ ਦੇ ਵਿੱਚ ਰਾਹੁਲ ਗਾਂਧੀ ਨੂੰ ਇਹ ਜਾਪਦਾ ਕਿ ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਦੀ ਮੁੜ ਸੁਰਜੀਤੀ ਹੋ ਸਕਦੀ ਹੈ।
ਹੋ ਸਕਦੀ।
ਪਰ ਮੁੜ ਸੁਰਜੀਤ ਕਰਨ ਵਾਲਾ ਹੈ ਕੌਣ? ਸੋ ਇਉਂ ਲੱਗਦਾ ਮੈਨੂੰ ਕਿ ਕਾਂਗਰਸ ਪਾਰਟੀ ਦੇ ਵਿੱਚ ਉਹ ਕੁਝ ਹੋਊਗਾ ਜੋ ਕੈਪਟਨ ਅਮਰਿੰਦਰ ਸਿੰਘ ਵੇਲੇ ਹੋਇਆ ਸੀ।
ਹੋਇਆ ਸੀ।
ਇਹ ਫਲਾਣਾ ਤਾਂ ਹੈ ਨਹੀਂ, ਕਿਹਨੂੰ ਹੋ ਗਿਆ ਜੀ? ਕਹਿੰਦੇ ਵੀ ਚਲੋ ਆਜੋ, ਮੀਟਿੰਗ ਬੁਲਾ ਲਓ। ਇਹ ਤਿਆਰੀਆਂ ਅੰਦਰ ਖਾਤੇ, ਅੰਦਰ ਖਾਤੇ ਜਿਹੜੀ ਸਾਜ਼ਿਸ਼ ਚੱਲ ਰਹੀ ਹੈ, ਮੈਂ ਖਾਸ ਕਰਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮਤਲਬ ਸੁਚੇਤ ਕਰਨਾ ਚਾਹੁੰਦਾ ਕਿ ਮਿੱਤਰਾ, ਆਪਦੇ ਅੱਗੇ ਪਿੱਛੇ ਦੇਖ ਲਾ।
ਠੀਕ ਹੈ ਜੀ।
ਆਪਦੇ ਅੱਗੇ ਪਿੱਛੇ ਦੇਖ ਲੈ, ਤੈਨੂੰ ਜਿਹੜਾ ਹੈ ਨਾ ਖਤਰਾ ਬਹੁਤ ਵੱਡਾ।
ਬਹੁਤ ਵੱਡਾ ਹੈ।
ਔਰ ਜਿਹੜਾ ਤੈਨੂੰ ਖਤਰਾ, ਤੈਨੂੰ ਜਿਹੜੇ ਤੇਰੇ ਨਾਲ ਤੁਰੇ ਫਿਰਦੇ ਨਾ, ਤੈਨੂੰ ਉਹੀ ਮਾਂਜਣਗੇ।
ਮਾਂਜਣਗੇ।
ਬਚ ਲਾ।
ਬਚ ਲਾ।
ਮਤਲਬ ਹਾਲਾਤ ਮੈਨੂੰ ਹੁਣ ਜਿੱਥੇ ਤੱਕ ਜਾਂਦੀ ਹੈ ਗੱਲ ਹੈ, ਜੇ ਅਜੇ ਵੀ ਮੌਕਾ ਸੰਭਾਲ ਲਿਆ ਅਮਰਿੰਦਰ ਸਿੰਘ ਰਾਜਾ ਵੜਿੰਗ, ਠੀਕ ਰਹੂਗਾ।
ਜੀ। ਢਿੱਲੋਂ ਸਾਹਿਬ, ਦੂਜੀ ਖਬਰ ਆਪਣੀ ਐਸਐਸਪੀ ਡਾਕਟਰ ਰਵਜੋਤ ਕੌਰ ਨਾਲ ਜੁੜੀ ਹੋਈ ਹੈ। ਉਹਨਾਂ ਨੂੰ ਇੱਕ ਜਾਰੀ ਹੋਇਆ ਜੀ, ਚਾਰਜ ਸ਼ੀਟ ਕੀਤੀ ਉਹਨਾਂ ਦੇ, ਕੀ ਹੈ ਉਹ ਮਾਮਲਾ, ਉਹ ਵੀ ਮਾੜਾ ਜਿਹਾ।
ਦੇਖੋ, ਆਪਾਂ ਬੜੇ ਵਾਰੀ ਗੱਲ ਕਰ ਚੁੱਕੇ ਹਾਂ। ਪਹਿਲੀ ਵਾਰ ਹੋਇਆ ਕਿ ਡਾਕਟਰ ਰਵਜੋਤ ਕੌਰ ਪੰਜਾਬ ਦੇ ਵਿੱਚ ਪਹਿਲੀ ਆਈਪੀਐਸ ਅਫਸਰ ਆ, ਮੇਰੇ ਖਿਆਲ ਭਾਰਤ ਦੇ ਵਿੱਚ ਹੀ ਹੋਣੀ ਹੈ, ਜਿਨ੍ਹਾਂ ਨੂੰ ਚੋਣ ਕਮਿਸ਼ਨ ਨੇ ਸਸਪੈਂਡ ਕੀਤਾ। ਆਮ ਤੌਰ ਤੇ ਬਦਲੀ ਕਰ ਦਿੰਦੇ।
ਬਦਲੀ ਕਰ ਦਿੰਦੇ, ਬਿਲਕੁਲ।
ਜਦੋਂ ਬਦਲੀ ਕਰ ਦਿੰਦੇ ਸੀ, ਬਦਲੀ ਤੋਂ ਬਾਅਦ ਜਦੋਂ ਚੋਣ ਜਾਬਤਾ ਹਟ ਜਾਂਦਾ ਸੀ, ਨਾਲ ਦੀ ਨਾਲ ਸਟੇਟ ਗਵਰਨਮੈਂਟ ਉਹਨੂੰ ਚੱਕ ਕੇ ਬਹਾਲ, ਉਹਨੂੰ ਨਾਲ ਦੀ ਨਾਲ ਲਾ ਦਿੰਦੇ, ਜਿੱਥੇ ਮਰਜ਼ੀ ਲਾਉਣਾ ਹੁੰਦਾ। ਆਮ ਤੌਰ ਤੇ ਜਿੱਥੋਂ ਪੱਟਿਆ ਹੁੰਦਾ ਸੀ, ਉੱਥੇ ਹੀ ਲਾ ਦਿੰਦੇ ਸੀ।
ਉੱਥੇ ਲਾ ਦਿੰਦੇ।
ਇਹ ਪਹਿਲਾ ਮੌਕਾ ਸੀ ਜਦੋਂ ਇੱਕ ਆਈਪੀਐਸ ਐਸਐਸਪੀ ਨੂੰ ਸਸਪੈਂਡ ਕੀਤਾ।
ਜੀ।
ਹੁਣ ਸਸਪੈਂਡ ਕਰਤਾ, ਸਸਪੈਂਡ ਤਾਂ ਕਰਤਾ ਜੀ, ਬਹਾਲ ਕੌਣ ਕਰੂਗਾ ਉਹਨੂੰ? ਸਸਪੈਂਡ ਚੋਣ ਕਮਿਸ਼ਨ ਨੇ ਕੀਤਾ। ਇੱਥੇ ਜਿਹੜਾ ਹੈਗਾ ਆ ਕੇ ਕੁੰਡੀ ਫਸ ਸਰਕਾਰ ਚਾਹੁੰਦੀ ਸੀ ਕਿ ਜੀ ਬਹਾਲ ਕਰ ਦਿਓ।
ਫਸ ਗਈ ਜੀ।
ਇਹ ਹੋਮ ਮਿਨਿਸਟਰੀ ਦੇ ਕੋਲੇ ਪ੍ਰਪੋਜ਼ਲ, ਸਰਕਾਰ ਨੇ ਕਹਿੰਦਾ ਵੀ ਕਰੋ ਜੀ ਬਹਾਲ।
ਬਿਲਕੁਲ।
ਲੇਕਿਨ ਹੋਮ ਮਿਨਿਸਟਰੀ ਦੇ ਜਿਹੜੇ ਅਫਸਰ ਸੀ, ਉਹ ਕਹਿੰਦੇ ਜੀ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਚੋਣ ਕਮਿਸ਼ਨ ਨੇ ਸਸਪੈਂਡ ਕੀਤੀ ਹੈ, ਸਾਨੂੰ ਉਹਨਾਂ ਨੂੰ ਪੁੱਛਣਾ ਪੈਣਾ।
ਪੁੱਛਣਾ ਪੈਣਾ ਹੈ।
ਉਹਨਾਂ ਨੂੰ ਇਹ ਸੀ ਕਿ ਵੀ ਪਹਿਲਾਂ ਵੀ ਤਾਂ ਹੁੰਦਾ ਰਿਹਾ। ਉਹ ਕਹਿੰਦੇ ਨਹੀਂ, ਪਹਿਲਾਂ ਕੋਈ ਸਸਪੈਂਡ ਨਹੀਂ ਹੋਇਆ।
ਸਸਪੈਂਡ ਨਹੀਂ ਹੋਇਆ, ਬਿਲਕੁਲ ਜੀ।
ਇੱਕ 2023 ਦੇ ਵਿੱਚ ਕੁਝ ਸੋਧਾਂ ਹੋਈਆਂ ਸੀ।
ਠੀਕ ਹੈ ਜੀ।
ਉਹਨਾਂ ਸੋਧਾਂ ਦੇ ਵਿੱਚ ਇੱਕ ਸੋਧ ਇਹ ਹੋਈ ਸੀ ਕਿ ਜਿਸ ਬੰਦੇ ਨੂੰ ਸਸਪੈਂਡ ਕਰਦਾ ਚੋਣ ਕਮਿਸ਼ਨ, ਉਹਨੂੰ ਬਹਾਲ ਕਰਨ ਵਾਸਤੇ ਚੋਣ ਕਮਿਸ਼ਨ ਦੀ ਪ੍ਰਵਾਨਗੀ ਲੈਣੀ ਜ਼ਰੂਰੀ ਹੈ।
ਜ਼ਰੂਰੀ ਹੈ।
ਉਹਨਾਂ ਨੇ ਕਿਹਾ ਜੀ ਇਹ ਚਿੱਠੀ ਲਿਖ ਦਿਓ। ਹੁਣ ਚਿੱਠੀ ਕੌਣ ਲਿਖੇ? ਅਜੇ ਤੱਕ ਇਹ ਗੱਲ ਕਰਦੇ ਸੀ ਕੀ ਕਰੀਏ, ਕੀ ਨਾ ਕਰੀਏ। ਕਰਦਿਆਂ ਕਰਾਉਂਦਿਆਂ ਹੁਣ ਇੱਕ ਖਬਰ ਆ ਗਈ ਕਿ ਡਾਕਟਰ ਰਵਜੋਤ ਕੌਰ ਦੇ ਨਾਂ ਦੇ ਉੱਤੇ ਚਾਰਜ ਸ਼ੀਟ ਜਾਰੀ ਕਰਤੀ ਹੈ।
ਕਰਤੀ ਹੈ, ਅੱਛਾ।
ਵੀ ਤੁਸੀਂ ਜਿਹੜੀ ਹੈਗੀ ਹੈ ਆਪਣੀ ਡਿਊਟੀ ਜਿਹੜੀ ਹੈ ਜ਼ਿੰਮੇਵਾਰੀ ਨਾਲ ਨਹੀਂ ਨਿਭਾਈ, ਨਿਰਪੱਖ ਡਿਊਟੀ।
ਜੀ।
ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਤੁਸੀਂ ਇਲੈਕਸ਼ਨ, ਕਿਉਂਕਿ ਇੱਕ ਗੱਲ ਯਾਦ ਰੱਖੋ ਕਿ ਜਦੋਂ ਇਲੈਕਸ਼ਨ ਹੁੰਦਾ ਕਿਸੇ ਵੀ ਏਰੀਏ ਦਾ, ਉਸ ਏਰੀਏ ਦੀ ਟੋਟਲ ਮਸ਼ੀਨਰੀ ਜਿਹੜੀ ਹੈਗੀ ਹੈ ਨਾ, ਉਹ ਆ ਜਾਂਦੀ ਹੈ ਇਲੈਕਸ਼ਨ ਕਮਿਸ਼ਨ ਦੇ ਮਾਤਹਿਤ।
ਜੀ। ਜੀ।
ਤਾਂ ਜਦੋਂ ਇਹ ਬੀਬੀ ਉੱਥੇ ਐਸਐਸਪੀ ਲੱਗੀ ਸੀ, ਉਦੋਂ ਭਾਵੇਂ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਭਗਵੰਤ ਸਿੰਘ ਮਾਨ ਹੋਰੀਂ ਹੈ।
ਜੀ।
ਪਰ ਭਗਵੰਤ ਸਿੰਘ ਮਾਨ ਦੀ ਬਜਾਏ ਉਦੋਂ ਕੰਟਰੋਲ ਜਿਹੜਾ ਸਾਰਾ ਇਲੈਕਸ਼ਨ ਕਮਿਸ਼ਨ ਉਹਨਾਂ ਨੇ ਜਿਹੜੀ ਜਿਸ ਤਰ੍ਹਾਂ ਦੀ, ਚਲੋ ਜੋ ਅਗਲਾ ਕਹਿੰਦਾ ਮੌਜੂਦਾ ਸਰਕਾਰ ਤਾਂ ਇਹੀ ਹੈ, ਕੱਲ੍ਹ ਨੂੰ ਰਹਿਣੀ ਹੈ, ਲੰਬਾ ਸਮਾਂ ਹੈ।
ਇਲੈਕਸ਼ਨ ਕਮਿਸ਼ਨ ਕੋਲ ਚਲਾ ਗਿਆ।
ਵੈਸੇ ਮੈਨੂੰ ਜਿਹੜੀ ਜਾਣਕਾਰੀ ਮਿਲੀ ਉਹਦੇ ਬਾਰੇ ਤਾਂ ਅਯਾਲੀ ਸਾਹਿਬ ਨੇ ਵੀ ਕਿਹਾ। ਮੈਂ ਇਹ ਵੀ ਦੱਸਦਾ ਕਿ ਬੀਬੀ ਦਾ ਪਿੰਡ ਜਿਹੜਾ ਹੈਗਾ ਸਰਾਭਾ ਹੈ।
ਸਰਾਭਾ ਹੈ।
ਸਰਾਭਾ, ਸ਼ਹੀਦ ਆਜ਼ਮ ਕਰਤਾਰ ਸਿੰਘ ਦਾ ਸਰਾਭਾ।
ਬਹੁਤ ਵੱਡਾ ਬਹੁਤ ਵੱਡਾ।
ਉਸ ਪਿੰਡ ਦਾ ਹੈ। ਔਰ ਬੀਬੀ ਨੇ ਪਹਿਲਾਂ ਇਹ BDS doctor ਸੀ।
ਜੀ।
ਫਿਰ ਇਹਨਾਂ ਨੇ ਜਿਹੜੀ ਹੈਗੀ ਹੈ PCS apply ਕੀਤਾ।
ਜੀ।
PCS ਦੇ ਵਿੱਚ ਸਿਲੈਕਟ ਹੋ ਗਏ ਸੀ, ਇਹਨਾਂ ਨੇ ਬਤੌਰ ਤਹਿਸੀਲਦਾਰ ਵਗੈਰਾ PCS ਕੰਮ ਵੀ ਕੀਤਾ।
ਜੀ।
ਉਹ ਤੋਂ ਬਾਅਦ ਫਿਰ ਇਹਨਾਂ ਨੇ ਦੁਬਾਰਾ ਟਰਾਈ ਕੀਤੀ ਤੇ ਇਹ IPS ਦੇ ਵਿੱਚ ਆ ਗਏ।
ਜੀ।
ਇਹਨਾਂ ਨੂੰ ਕਾਡਰ ਮਿਲਿਆ ਸੀ ਹਿਮਾਚਲ ਪ੍ਰਦੇਸ਼।
ਠੀਕ ਹੈ ਜੀ।
ਲੇਕਿਨ ਇਹਨਾਂ ਦੇ ਹਸਬੈਂਡ ਜਿਹੜੇ ਹੈਗੇ ਉਹ ਪੰਜਾਬ ਦੇ IAS ਹੈ। ਜਦੋਂ ਮੈਰਿਜ ਹੋ ਗਈ ਤੇ ਆਫਟਰ ਮੈਰਿਜ ਫਿਰ ਇਹ ਪੰਜਾਬ ਦੇ ਵਿੱਚ ਆ ਗਏ। ਸੋ ਮੈਨੂੰ ਇਸ ਗੱਲ ਦਾ ਦੁੱਖ ਵੀ ਹੋਇਆ ਵੀ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਦੇ ਪਿੰਡ ਦੀ ਇੱਕ IPS ਕੁੜੀ ਸਸਪੈਂਡ ਹੋ ਗਈ।
ਜੀ।
ਪਰ ਅਫਸੋਸ ਇਸ ਗੱਲ ਦਾ ਵੀ ਹੈ ਵੀ ਸ਼ਹੀਦ ਆਜ਼ਮ ਸਰਦਾਰ ਕਰਤਾਰ ਸਿੰਘ ਸਰਾਭਾ, ਉਹ ਤਾਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ 19 ਸਾਲ ਦੀ ਉਮਰ ਦੇ ਵਿੱਚ ਆਪਦੀ ਕੁਰਬਾਨੀ ਦੇ ਗਿਆ ਸੀ।
ਕੁਰਬਾਨੀ ਦੇ ਗਿਆ, ਬਿਲਕੁਲ।
ਠੀਕ ਹੈ, ਉੱਥੋਂ ਦੀ ਜੰਮਪਲ ਕੁੜੀ ਜਿਹਨੂੰ ਮਤਲਬ ਬੜੇ ਫਖਰ ਨਾਲ ਲੋਕ ਇਹ ਸਰਾਭੇ ਦੀ ਧਰਤੀ ਤੋਂ ਆਈ ਹੈ, ਤੇ ਹੁਣ ਉਹਦੇ ਤੇ ਆ ਜੇ ਕਿ ਉਹ ਵਿਚਾਰੀ ਪਰਫਾਰਮ ਨਹੀਂ ਕਰ ਸਕੀ ਡਿਊਟੀ ਆਪਦੀ ਠੀਕ ਤਰੀਕੇ ਨਾਲ ਚੋਣ ਕਮਿਸ਼ਨ ਦੇ ਮੁਤਾਬਕ, ਤੇ ਉਹਨੂੰ ਸਸਪੈਂਡ ਕਰਤਾ ਤੇ ਉਹਨੂੰ ਚਾਰਜ ਸ਼ੀਟ ਵੀ ਕਰਤਾ। ਇਹ ਗੱਲ ਦੁਖਦਾਇਕ ਹੈ।
ਜੀ।
ਮਾਨ ਸਾਹਿਬ ਨੇ ਵੀ ਚਿੱਠੀ ਲਿਖਤੀ ਸੀ, ਮਾਨ ਸਾਹਿਬ ਨੇ ਵੀ ਕਿਹਾ ਸੀ ਕਿ ਬੀਬੀ ਫਤਿਹਗੜ੍ਹ ਸਾਹਿਬ SSP ਲੱਗੀ ਰਹੀ ਹੈ, ਚੰਗੀ ਹੈ।
ਹਾਂਜੀ, ਹਾਂਜੀ।
ਪਰ ਮੈਂ ਇੱਥੇ ਸਿਆਸਤਦਾਨਾਂ ਨੂੰ ਕਹੂੰ, ਕਿਰਪਾ ਕਰਕੇ ਤੁਸੀਂ ਜਿਹੜੇ ਨੌਜਵਾਨ ਕੁੜੀਆਂ ਮੁੰਡੇ ਆ ਨਾ, ਇਹਨਾਂ ਦਾ ਇਮਤਿਹਾਨ ਨਾ ਲਓ।
ਨਹੀਂ, ਬਿਲਕੁਲ ਜੀ।
ਤੁਸੀਂ ਦੇਖੋ ਵੀ ਇਹਨਾਂ ਦੀ ਸਰਵਿਸ ਕਿੰਨੀ ਪਈ ਹੈ, ਇਹਨਾਂ ਨੇ 60-60 ਸਾਲ ਤੇ ਰਿਟਾਇਰ ਹੋਣਾ ਜਾ ਕੇ।
ਬਿਲਕੁਲ ਜੀ।
ਉਦੋਂ ਤੱਕ ਇਹਨਾਂ ਦੇ ਰਾਹ ਦੇ ਵਿੱਚ ਡਿੱਕੇ ਨਾ ਪਾਓ। ਅਜੇ ਬੀਬੀ ਇਹਦਾ ਰਵਜੋਤ ਕੌਰ ਦਾ ਕੰਮ ਤਾਂ ਮੁੱਕਿਆ ਨਹੀਂ ਸੀ ਤੇ ਉਧਰੋਂ ਪੰਗਾ ਪਿਆ ਪਿਆ ਤੁਹਾਡਾ ਉਧਰ ਵਰੁਣ ਸ਼ਰਮਾ ਸਾਹਿਬ ਦਾ।
ਹਾਂ, ਪਟਿਆਲੇ ਵਾਲੇ ਐਸ।
ਹਾਂ, ਉਹਨਾਂ ਨੂੰ ਵੀ ਕਲੀਨ ਚਿੱਟ ਦਿੱਤੀ ਸੀ, ਲੇਕਿਨ ਹੁਣ ਜਿਹੜੀ ਜੱਜਮੈਂਟ ਆ ਗਈ, ਵੈਸੇ ਆਪਾਂ ਤਾਂ ਪਹਿਲਾਂ ਹੀ ਕਹਿੰਦੇ ਜਿਹੜੀ ਹੁਣ ਜੱਜਮੈਂਟ ਆਈ ਹੈ, ਉਹ ਜੱਜਮੈਂਟ ਬੜਾ ਕੁਝ ਦੱਸੀ ਜਾਂਦੀ।
ਜੀ। ਅੱਛਾ ਜੀ।
ਉਸ ਜੱਜਮੈਂਟ ਦੇ ਵਿੱਚ ਪਹਿਲਾਂ ਤਾਂ ਇਹ ਕਹਿੰਦੇ ਸੀਗੇ ਜੀ ਵੀ ਇਹ ਤਾਂ ਕੋਈ ਐਸੀ ਗੱਲ ਹੀ ਨਹੀਂ ਹੈਗੀ।
ਬਿਲਕੁਲ ਜੀ।
ਇਹਨਾਂ ਨੂੰ ਤਾਂ ਜਿਵੇਂ ਇਲੈਕਸ਼ਨ ਕਮਿਸ਼ਨ ਸੈਟੀਸਫਾਈਡ ਹੈ ਸਾਰਾ।
ਜੀ।
ਪਰ ਫਿਰ ਜਿਹੜਾ, ਸੌਰੀ, ਇਲੈਕਸ਼ਨ ਕਮਿਸ਼ਨ ਵੀ ਸੈਟੀਸਫਾਈਡ ਹੈ ਤੇ ਨਾਲ ਜਿਹੜੀ ਹੈਗੀ ਹਾਈ ਕੋਰਟ 'ਚ ਮਾਮਲਾ ਸੀ।
ਬਿਲਕੁਲ ਜੀ।
ਜਿਹੜੀ ਜਦੋਂ ਉੱਥੇ ਸੁਣਵਾਈ ਹੋਈ ਤੇ ਜੱਜ ਸਾਹਿਬ ਨੇ ਜਿਹੜੀ ਜ਼ਬਾਨੀ ਤੌਰ ਤੇ ਕਿਹਾ ਸੀ ਕਿ ਇਹ ਜਿਹੜੀ ਹੈਗੀ, ਜਿਹੜੀ ਤੁਹਾਡੀਆਂ ਜੋ ਕੁਝ ਜਿਹੜੀ ਹੈਗੀਆਂ ਵੀ ਇਲੈਕਸ਼ਨਾਂ ਅੱਗੇ ਕਰੋ, ਪਿੱਛੇ ਕਰੋ, ਇਹ ਕੰਮ ਸਾਡਾ ਨਹੀਂ।
ਨਹੀਂ ਹੈ।
ਜਦੋਂ ਚੋਣ ਅਮਲ ਸ਼ੁਰੂ ਹੋ ਜਾਏ, ਉਦੋਂ ਸਾਰੀ ਦੀ ਸਾਰੀ ਕਾਰਵਾਈ ਚੋਣ ਕਮਿਸ਼ਨ ਕੋਲ ਪਰ ਨਾਲ ਉਹਨੇ ਚੋਣ ਕਮਿਸ਼ਨ ਨੂੰ ਸਮਝਾਇਆ ਕਿ ਪਾਰਸ਼ੈਲਿਟੀ ਨਹੀਂ ਕਰੀਦੀ ਹੁੰਦੀ, ਤਰਫਦਾਰੀ ਨਹੀਂ ਕਰੀਦੀ ਹੁੰਦੀ, ਨਿਰਪੱਖਤਾ ਨਾਲ ਚੱਲਣਾ ਹੁੰਦਾ ਹੈ।
ਚਲੀ ਜਾਂਦੀ।
ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਆਪਣੀ ਫੋਰਸ ਨੂੰ ਕੰਟਰੋਲ ਦੇ ਵਿੱਚ ਰੱਖੋ, ਇਹ ਵੀ ਗੱਲ ਕਹਿਤੀ ਉਹਨਾਂ ਨੇ।
ਬਿਲਕੁਲ।
ਚਲੋ ਜੀ, ਉਹ ਸਮਝਾਇਆ ਵੀ, ਪਰ ਇੱਕ ਗੱਲ ਉਹਨਾਂ ਨੇ ਕਹਿ ਦਿੱਤੀ ਸੀ ਚਲਦੀ ਉਹਦੇ 'ਚ ਵੀ ਜਿਹੜੀ ਉਹਨਾਂ ਨੇ ਜਿਹੜੀ ਆਡੀਓ ਹੈ, ਆਡੀਓ ਦੇ ਵਿੱਚ ਜਿਹੜੀਆਂ ਆਵਾਜ਼ਾਂ ਆ ਰਹੀਆਂ, ਜਿਨ੍ਹਾਂ ਨਾਲ ਉਹ ਗੱਲਬਾਤ ਕਰ ਰਹੇ ਆ, ਉਹ ਹੈ ਜਾਂ ਨਹੀਂ ਹੈਗੀ।
ਜੀ। ਜੀ, ਬਿਲਕੁਲ ਜੀ।
ਉਹ ਕਹਿੰਦੇ ਵੀ ਇਹਦੀ ਜਿਹੜੀ ਨਿਰਪੱਖ ਜਾਂਚ ਕਿਵੇਂ, ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਇਸ ਮਾਮਲੇ 'ਚ ਕਿ ਬੜੀ ਕਾਹਲੀ ਕੀਤੀ।
ਜੀ।
DIG ਸਾਹਿਬ ਨੇ ਵੀ ਤੇ ਵੀ ਇਹ ਇਲੈਕਸ਼ਨ ਕਮਿਸ਼ਨ ਨੇ ਤਾਂ ਕਹਿਤਾ ਜੀ ਮੇਰੇ ਕੋਲ ਕੰਪਲੇਂਟ ਆਈ, ਮੈਂ ਨਾਲ ਦੀ ਨਾਲ ਇਨਕੁਆਇਰੀ ਮਾਰਕ ਕਰਤੀ।
ਬਿਲਕੁਲ ਜੀ।
ਮੈਂ ਨਾਲ ਦੀ ਨਾਲ DGP ਸਾਹਿਬ ਨੂੰ ਕਹਿਤਾ ਕਾਰਵਾਈ ਕਰੋ। ਇਹਨਾਂ ਨੇ ਕੀ ਕੀਤਾ, ਉਹਨਾਂ ਨੇ DIG ਸਾਹਿਬ ਨੇ ਕਹਿਤਾ ਜੀ ਇਹ ਤਾਂ AI generated ਹੈ।
ਤਿਆਰ ਕੀਤੀ ਹੈ, ਬਿਲਕੁਲ।
ਇਹ ਜਨਰੇਟਡ ਹੈ। ਉੱਥੇ ਅਗਲੇ ਨੇ ਦਲੀਲ ਇਹ ਦਿੱਤੀ, ਵਕੀਲਾਂ ਨੇ ਦਲੀਲ ਦਿੱਤੀ ਵੀ ਇਹ ਦੱਸੋ ਵੀ AI ਜਿਹੜੀ ਹੈ ਤੁਹਾਨੂੰ ਜਦੋਂ ਐਪਲੀਕੇਸ਼ਨ ਦੀ ਘੰਟੇ ਤੁਸੀਂ ਕਿੱਥੋਂ ਵੈਰੀਫਿਕੇਸ਼ਨ ਕਰਾ ਲਈ?
ਵੈਰੀਫਿਕੇਸ਼ਨ, ਬਿਲਕੁਲ।
ਕਿ ਉਹ ਬੰਦੇ ਮਤਲਬ ਜਿਹੜੇ ਹੈਗੇ ਆ, ਉਹ AI ਉਹਨਾਂ ਦੀ ਆਵਾਜ਼ਾਂ ਜਿਹੜੀਆਂ ਹੈਗੀਆਂ ਅਸੀਂ ਚੈੱਕ ਕਰਾ ਲਈਆਂ, ਉਹ ਨਹੀਂ। ਇਹ ਤੇ ਰਫੜ ਪੈ ਗਿਆ।
ਜੀ।
ਆਪਾਂ ਜਿੱਦੇ ਪਹਿਲੇ ਦਿਨ ਗੱਲ ਕੀਤੀ ਹੈ ਮਾਨਯੋਗ ਇਲੈਕਸ਼ਨ ਕਮਿਸ਼ਨ ਨੇ, ਆਪਾਂ ਉਹ, ਸੌਰੀ, ਹਾਈ ਕੋਰਟ ਨੇ, ਆਪਾਂ ਉਸ ਵੇਲੇ ਕਹਿਤਾ ਸੀ ਕਿ ਇਹ ਮਾਮਲਾ ਜਿਹੜਾ ਹੈਗਾ ਪੰਜਾਬ ਤੋਂ ਬਾਹਰਲੀ ਜਿਹੜੀ FSL ਚ ਜਾਊਗਾ।
ਜਾਊਗਾ, ਬਿਲਕੁਲ।
ਚਲੋ, ਕਈਆਂ ਨੇ ਲਿਖਤਾ ਜੀ, ਉਹ ਗੱਲ ਨਹੀਂ। ਹੁਣ ਕੀ ਹੋਇਆ ਵੀ ਅੱਜ ਜਿਹੜੀਆਂ ਅਖਬਾਰਾਂ ਆਈਆਂ ਜਾਂ ਅੱਜ ਜਿਹੜੀ ਜੱਜਮੈਂਟ ਜਿਹੜੀ ਜੀ ਜਨਤਕ ਹੋ ਚੁੱਕੀ ਹੈ 2 ਦਿਨ ਪਹਿਲਾਂ ਜੀ, ਪਰਸੋਂ ਸ਼ਾਮ ਤੱਕ ਜਨਤਕ ਹੋ ਗਈ ਸੀ। ਕੱਲ੍ਹ ਇਹਦੇ ਤੇ ਅਰਸ਼ਦੀਪ ਸਿੰਘ ਕਲੇਰ ਜਿਹੜੇ ਅਕਾਲੀ ਦਲ ਦੇ ਸਪੋਕਸਪਰਸਨ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕਰਤੀ। ਉਹਨਾਂ ਨੇ ਕਹਿ ਦਿੱਤਾ ਕਿ ਮਾਣਯੋਗ ਜੱਜ ਸਾਹਿਬ ਨੇ ਆਪਣੇ ਇਸ ਜੱਜਮੈਂਟ ਦੇ ਵਿੱਚ ਇਹ ਲਿਖਿਆ ਕਿ ਇਹਨਾਂ ਦੀ ਜਿਹੜੀ ਨਿਰਪੱਖ ਜਾਂਚ ਕਰਵਾਉਣ ਲਈ ਉਸ ਅਦਾਰੇ ਤੋਂ ਕਰਵਾਈ ਜਾਵੇ ਜਿਹਦਾ ਕੰਟਰੋਲ ਪੰਜਾਬ ਸਰਕਾਰ ਕੋਲੇ ਨਾ ਹੋਵੇ।
ਨਾ ਹੋਵੇ।
ਪੰਜਾਬ ਸਰਕਾਰ ਤੋਂ ਬਾਹਰ ਹੋਵੇ। ਪਰ ਅੱਜ ਇੱਕ ਹੋਰ ਅਖਬਾਰ ਹੈ, ਉਸ ਅਖਬਾਰ ਦੇ ਵਿੱਚ ਲਿਖਿਆ ਪਿਆ ਜੀ ਜਾਂਚ ਪੰਜਾਬ 'ਚ ਹੀ ਹੋਊ।
ਹਾਂਜੀ, ਉਲਟ ਪੁਲਟ ਕਰਤਾ।
ਉਲਟ ਹੋਇਆ ਵੀ ਇਹ ਤਾਂ ਮੋਹਾਲੀ ਵਾਲੀ ਜਿਹੜੀ FSL ਆ ਉੱਥੇ ਜਾਊਗੀ।
ਗੁੰਮਰਾਹ ਕੀਤਾ।
ਮੈਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ, ਮੈਂ ਕਿਹਾ ਵੀ ਇਹਦੀ ਹੁਣ ਜਾਂਚ ਕਰਨੀ ਜ਼ਰੂਰੀ ਹੈ, ਕਿਉਂਕਿ ਆਪਾਂ ਪੱਤਰਕਾਰਾਂ ਦੀ ਭਰੋਸੇਯੋਗਤਾ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਮੈਂ ਫਿਰ ਜੱਜਮੈਂਟ ਮੰਗਵਾਈ। ਜੀ। ਉਹ ਜੱਜਮੈਂਟ ਦੇ ਵਿੱਚ ਜਿਹੜੀ ਲਿਖਿਆ ਨਾ 3.1 ਜੀ, ਜਿਹੜਾ ਬਿੰਦੂ ਨੰਬਰ 3.1, ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਹੈ ਕਿ ਇਹਦੀ ਜਿਹੜੀ ਹੈਗੀ ਹੈ ਜਾਂਚ ਉਹ ਇੱਥੇ ਨਹੀਂ ਉਹ ਪੰਜਾਬ ਸਰਕਾਰ ਦੇ ਪ੍ਰਭਾਵ ਵਾਲੇ ਕਿਸੇ ਅਦਾਰੇ ਚੋਂ ਨਹੀਂ ਹੋਊ, ਸਗੋਂ ਇਹ ਬਾਹਰੋਂ ਹੋਊਗੀ।
ਨਹੀਂ ਹੋ, ਜੀ।
ਇਸ ਕਰਕੇ ਜੇ ਆਪਾਂ ਗੱਲ ਕਹਿ ਦਈਏ ਤਾਂ ਇਹ ਮੇਰੇ ਖਿਆਲ ਮੁਤਾਬਕ ਇੱਕ ਪਾਸੇ ਜੇ ਇੱਕ ਬੀਬੀ ਨੂੰ ਚਾਰਜ ਸ਼ੀਟ ਦਾ ਕੰਮ ਮੁੱਕਿਆ ਨੂੰ ਤੇ ਦੂਜੇ ਨੂੰ ਪੱਖ ਨੂੰ ਖੜਾ ਕਰਤਾ।
ਬਿਲਕੁਲ ਜੀ।
ਜੇ ਉੱਥੋਂ ਹੁਣ FSL ਚ ਆ ਗਈ ਤਾਂ ਫਿਰ ਜਿਹੜੀ ਹੈ, ਕਿਉਂਕਿ IPS ਅਫਸਰਾਂ ਦਾ ਜਿਹੜਾ ਨਾ, ਮੈਂ ਜਿਵੇਂ ਦੱਸਿਆ, 60 ਸਾਲ ਦੀ ਉਮਰ ਹੁੰਦੀ ਹੈ, ਜਿਹੜਾ ਇੱਕ ਵਾਰੀ ਇਲੈਕਸ਼ਨ ਦੀ ਨਿਯਮਾਂ ਦੀ ਮਤਲਬ ਉਲੰਘਣਾ ਦੀ ਭੇਟ ਚੜ੍ਹ ਗਿਆ ਜੀ, ਉਹ ਮੁੜ ਕੇ ਫਿਰ ਕਿਸੇ ਚੰਗੇ ਥਾਂ ਤੇ ਲੱਗਦਾ ਨਹੀਂ।
ਭੇਟ ਚੜ੍ਹ ਗਿਆ ਜੀ।
ਪ੍ਰਮੋਸ਼ਨ ਦੇ ਵਿੱਚ ਵੀ ਹਰ ਵਾਰੀ ਪੰਗਾ ਹੁੰਦਾ ਹੈ। ਬਿਲਕੁਲ ਜੀ। ਚੰਗੇ ਥਾਂ ਤੇ ਜਾਣ ਵਾਸਤੇ ਜੀ।
ਢਿੱਲੋਂ ਸਾਹਿਬ, ਦੂਜੀ ਤੀਜੀ ਖਬਰ ਆਪਣੀ ਹੈਗੀ BJP ਨਾਲ ਜੁੜੀ ਹੋਈ। BJP ਕੋਲ ਕਾਂਗਰਸ ਨਾਲੋਂ 75 ਗੁਣਾ ਫੰਡ ਹੈ ਜੇ ਕਹਿੰਦੇ ਜ਼ਿਆਦਾ ਜੀ। ਇਹ ਕੀ ਮਾਮਲਾ, ਇਹ ਵੀ ਦੱਸੋ ਜੀ, ਇਹ ਵੀ ਫਰੋਲੋ ਮਾੜੇ ਜੀ।
ਇਹ ਫਰੋਲਣਾ ਕਿ ਇੱਕ ਪੱਤਰਕਾਰਾਂ ਦਾ ਗਰੁੱਪ ਹੈ।
ਅੱਛਾ ਜੀ।
ਉਹ ਕਈ ਜਿਹੜੇ ਚੰਗੇ ਨਾਮਜ਼ਦ ਨਾਮਵਰ ਪੱਤਰਕਾਰ ਹੈ ਜੀ, ਉਹ ਪੱਤਰਕਾਰ ਕਿਸੇ ਇੱਕ ਚੀਜ਼ ਦੀ ਖੋਜ ਕਰਦੇ ਆ।
ਅੱਛਾ ਜੀ।
ਉਹ ਵੈਬਸਾਈਟਾਂ ਕੱਢ ਲੈਂਦੇ ਆ, ਸਾਰਾ ਕੁਝ ਦੇਖ ਲੈਂਦੇ ਆ ਵੀ ਕੀ ਕੁਛ ਹੈ। ਉਹਨੂੰ ਮੇਰੇ ਖਿਆਲ ਆਪਣਾ ਉਹ ਵੀ ਕਹਿੰਦੇ ਆ, ਮੇਰੇ ਦਿਮਾਗ 'ਚ ਨਾ, ਅੰਗਰੇਜ਼ੀ 'ਚ ਕਹਿੰਦੇ ਆ ਰਿਪੋਰਟਰਸ, ਕੁਛ ਇਹੋ ਜਿਹਾ ਹੈਗਾ ਹੈ, ਉਹ ਗਰੁੱਪ ਹੈ।
ਠੀਕ ਹੈ ਜੀ।
ਉਹ ਗਰੁੱਪ ਨੇ ਜਿਹੜੀ ਮਤਲਬ ਜਿਹੜੀ ਹੈ ਨਾ ਜਾਂਚ ਪੜਤਾਲ ਕੀਤੀ ਹੈ, ਉਹ ਬੜੀ ਕਮਾਲ ਦੀ ਹੈ ਉਹ ਕਹਿੰਦੇ ਵੀ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਪਾਰਟੀ ਦੋਨੇ, ਕਾਂਗਰਸ ਪਾਰਟੀ ਬਹੁਤ ਪੁਰਾਣੀ ਹੈ।
ਠੀਕ ਹੈ, ਜੀ। ਬਿਲਕੁਲ ਜੀ।
1885 ਚ ਬਣੀ ਸੀ।
ਜੀ।
ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਾਂ ਹੈ RSS, ਉਹ 1900 25 ਚ ਬਣ ਗਈ, 25 ਚ ਬਣ ਗਈ ਸੀ।
ਇਹ ਤਾਂ ਹੁਣ ਬਿਲਕੁਲ ਜੀ।
ਇਹ 25 ਚ ਬਣ ਗਈ, ਉਹ ਬਣੀ ਹੈ 1800 ਚ।
1800।
ਤਾਂ ਉਹ ਤੋਂ ਬਾਅਦ ਕਾਂਗਰਸ ਪਾਰਟੀ ਦਾ ਕਿੰਨਾ ਲੰਬਾ ਸਮਾਂ ਰਾਜ ਰਿਹਾ, ਸਟੇਟਾਂ 'ਚ ਵੀ ਰਿਹਾ, ਇੱਥੇ ਵੀ ਰਿਹਾ। ਭਾਰਤੀ ਜਨਤਾ ਪਾਰਟੀ ਦਾ ਜਿਹੜੀ 2014 ਚ ਆਉਂਦੀ ਹੈ, 11 ਸਾਲ ਹੋਇਆ ਇਹਨਾਂ ਕੇਂਦਰ ਦੇ ਰਾਜ 'ਚ। ਪਰ ਜਿਹੜਾ ਪੈਸਾ ਹੈ, ਪੈਸਾ ਬਹੁਤ ਤੇਜ਼ੀ ਨਾਲ ਵਧ ਗਿਆ।
ਜੀ।
ਜਿੰਨੇ ਪੈਸੇ ਇਸ ਵੇਲੇ ਕਾਂਗਰਸ ਪਾਰਟੀ ਕੋਲੇ ਹੈ ਕਾਂਗਰਸ ਪਾਰਟੀ ਕੋਲੇ ਜੇ ਆਪਾਂ ਦੇਖੀਏ ਇਸ ਵੇਲੇ ਤੇ 133.97
ਜੀ, ਕਰੋੜ ਬਣਦਾ।
ਕਰੋੜ ਰੁਪਈਆ ਬਣਦੇ।
ਬਹੁਤ ਜ਼ਿਆਦਾ ਵੱਡੀ ਰਕਮ ਹੈ ਜੀ।
133.97 ਕਰੋੜ।
ਵੱਡੀ ਰਕਮ ਹੈ।
ਨਹੀਂ ਨਹੀਂ, ਤੇ ਨਾਲ ਫਿਰ ਦੂਜੇ ਪਾਸੇ ਦੇਖ ਲਓ ਤੁਸੀਂ ਬੀਜੇਪੀ ਕੋਲੇ।
ਜੀ।
ਬੀਜੇਪੀ ਕੋਲੇ ਜਿਹੜੇ ਹੈਗੇ ਆ ਕਾਂਗਰਸ ਨਾਲੋਂ 75 ਗੁਣਾ ਵੱਧ 2024 ਦੇ ਵਿੱਚ।
ਜੀ।
ਦੇ ਇਹ 2024 ਦੇ ਅੰਕੜੇ ਹੈ।
ਜੀ।
ਬੀਜੇਪੀ ਕੋਲੇ ਹੈਗੇ ਆ 10,000 ਤੇ 107 ਕਰੋੜ ਰੁਪਈਆ 2024 ਦੇ ਵਿੱਚ।
ਬਹੁਤ ਵੱਡੀ ਰਕਮ। ਜੀ।
ਹੁਣ 133 ਨਾਲੋਂ ਜੇ ਇਹਨੂੰ 133 ਦੀ ਤਕਸੀਮ ਕਰਕੇ ਦੇਖੀਏ ਤਾਂ 75 ਗੁਣਾ ਵੱਧ ਹੈ।
75।
75 ਗੁਣਾ ਵੱਧ। ਹੁਣ ਸਵਾਲ ਇਹ ਪੈਦਾ ਹੁੰਦਾ, ਪੈਸੇ ਆਏ ਕਿੱਥੋਂ?
ਜੀ।
ਇਹ ਪੈਸੇ, ਇੱਕ ਗੱਲ ਹੈ, ਤੁਸੀਂ ਕਿ ਬੀਜੇਪੀ ਦੇ ਕੋਲ ਪੈਸੇ ਆਉਂਦੇ ਵੀ ਤੇ ਪੈਸੇ ਉਹ ਆਰਗੇਨਾਈਜੇਸ਼ਨ ਤੇ ਲਾਉਂਦੇ ਆ, ਉਹ ਆਪਣੇ ਜਿਨ੍ਹਾਂ ਲੋਕਾਂ ਨੂੰ ਇਲੈਕਸ਼ਨ ਲੜਾਉਂਦੇ ਆ, ਉਹਨਾਂ ਨੂੰ ਤਾਂ ਫੰਡ ਦਿੰਦੇ ਦਿੰਦੇ ਆ।
ਜੀ।
ਜਿਹੜੇ ਪੋਲਿੰਗ ਬੂਥ ਵੀ ਲੱਗਦੇ ਨੇ ਜੀ, ਪੋਲਿੰਗ ਬੂਥਾਂ ਤੇ ਵੀ ਉਹ ਪੈਸਾ ਭੇਜਦੇ।
ਠੀਕ।
ਠੀਕ ਹੈ, ਇਸੇ ਤਰੀਕੇ ਦੇਖੀਏ ਤਾਂ ਬੀਜੇਪੀ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਆਪਦੇ ਜ਼ਿਲ੍ਹਾ ਦਫ਼ਤਰ ਬਣਾ ਲਏ।
ਜੀ।
ਔਰ ਉਹ ਇਕੱਲੇ ਦਫ਼ਤਰ ਨਹੀਂ ਬਣਾਏ, ਉਹਨਾਂ ਦਫ਼ਤਰਾਂ ਦੇ ਵਿੱਚ ਖਾਣ ਪੀਣ ਦਾ ਸਾਰਾ, ਰਸੋਈਆਂ ਵਗੈਰਾ ਸਾਰਾ ਕੁਝ ਬਣਾਈਆਂ ਹੋਈਆਂ, ਬਕਾਇਦਾ ਦਫ਼ਤਰ ਚੱਲਦੇ ਆ। ਔਰ ਉਹਦੇ ਵਿੱਚ ਜਿਹੜੇ ਹੈਗੇ ਆ ਕੰਪਿਊਟਰ ਵਗੈਰਾ ਫਿੱਟ ਕਰਕੇ ਜਿਹੜੀਆਂ ਇਹਨਾਂ ਦੀਆਂ IT ਟੀਮਾਂ ਹੈ, ਉਹ ਵੀ ਉੱਥੇ ਲੱਗੀਆਂ ਹੋਈਆਂ।
ਜੀ।
ਦਫ਼ਤਰ ਵੀ ਬਣਾ ਲਏ, ਸਾਰਾ ਕੁਝ ਬਣਾ ਲਏ, ਮਤਲਬ ਇਸ ਢੰਗ ਦੇ ਨਾਲ ਚੱਲਦੀ ਆ, ਪੈਸਾ ਵੀ ਹੈ। ਪਰ ਜਿਹੜਾ ਪੈਸਾ ਹੁਣ ਆਇਆ ਕਿੱਥੋਂ? ਤੁਹਾਡੇ ਯਾਦ ਹੋਣਾ ਇੱਕ ਬੜਾ ਰੌਲਾ ਪਿਆ ਸੀ ਇਲੈਕਟਰਲ ਬਾਉਂਡ ਦਾ।
ਜੀ।
ਇਲੈਕਟਰਲ ਬਾਉਂਡ ਇਹ ਸੀਗਾ ਵੀ ਜੀ ਜਿਹੜੇ ਹੈਗੇ ਆ, ਪ੍ਰਬੰਧ ਕਰੋ ਵੀ ਜਿਹੜੇ ਚੰਦਾ ਲੈਣ, ਜਿਨ੍ਹਾਂ ਤੋਂ ਆਪਾਂ ਚੰਦਾ ਲੈਣਾ ਹੁੰਦਾ, ਵੀ ਚੰਦਾ ਲੈ ਕੇ ਉਹਨਾਂ ਨੂੰ ਕੋਈ ਬੈਨੀਫਿਟ ਨਾ ਦੇ ਦਿਓ।
ਜੀ।
ਉਹ ਕਹਿੰਦੇ ਐਂ ਕਰੋ ਵੀ ਜਿਨ੍ਹਾਂ ਲੋਕਾਂ ਨੇ ਚੰਦਾ ਦੇਣਾ ਨਾ, ਉਹ ਜਾਓ ਜੀ ਸਟੇਟ ਬੈਂਕ ਆਫ ਇੰਡੀਆ ਦੇ ਕੋਲੋਂ।